ਅੱਜ ਲੁਧਿਆਣਾ ਦੇ ਸਾਹਨੇਵਾਲ ਦੇ ਏਅਰਪੋਰਟ ਤੋਂ ਹਿੰਡਨ ਲੁਧਿਆਣਾ ਤੇ ਲੁਧਿਆਣਾ ਤੋਂ ਹਿੰਡਨ ਦੀ ਫਲਾਈਟ ਸ਼ੁਰੂ ਹੋਈ ਹੈ। ਹਿੰਡਨ ਜਿਹੜਾ ਗਾਜ਼ੀਆਬਾਦ ਦਾ ਏਅਰਪੋਰਟ ਹੈ, ਕਿਉਂਕਿ ਲੁਧਿਆਣੇ ਦੇ ਵਪਾਰੀ ਜਿਹੜੇ ਨੇ ਉਹਨਾਂ ਦਾ NCR ਚ ਨੋਇਡਾ, ਗਾਜ਼ੀਆਬਾਦ, ਫਰੀਦਾਬਾਦ, ਗੁੜਗਾਉਂ ਜ਼ਿਆਦਾ ਕੰਮਕਾਰ ਦੇ ਸਿਲਸਿਲੇ 'ਚ ਉਹਨਾਂ ਨੂੰ ਜਾਣਾ ਪੈਂਦਾ। ਸੋ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਹਨੇਵਾਲ ਤੋਂ ਹਫ਼ਤੇ 'ਚ 5 ਦਿਨ ਬਿਗ ਚਾਰਟਰ ਨਾਂ ਦੀ ਕੰਪਨੀ ਹੈ, 19 ਸੀਟਰ ਹੈ ਤੇ ਹਰ ਰੋਜ਼ ਸਵੇਰੇ ਇੱਥੋਂ ਜਾਵੇਗਾ ਤੇ ਸ਼ਾਮ ਦੀ ਵਾਪਸੀ ਹੋਊਗੀ। ਸਾਡਾ ਪਹਿਲੇ ਦਿਨੋਂ ਸਰਕਾਰ ਬਣਨ ਤੋਂ ਬਾਅਦ ਇਹ ਮਕਸਦ ਰਿਹਾ, ਜਿੰਨੇ ਵੱਧ ਏਅਰਪੋਰਟ ਹੋਣਗੇ ਉਨੇ ਵੱਧ ਇੱਥੇ ਵਪਾਰ ਆਊਗਾ, ਵਪਾਰ ਆਊਗਾ ਤਾਂ ਰੋਜ਼ਗਾਰ ਆਊਗਾ। ਔਰ 3 ਮਹੀਨੇ ਲਈ ਅਸੀਂ ਕੰਪਨੀ ਨੂੰ ਰਿਕੁਐਸਟ ਕੀਤੀ ਹੈ, ਸਿਰਫ 999 ਰੁਪਏ ਟਿਕਟ ਹੋਊ। ਪੰਜਾਬ ਪੂਰੀ ਦੁਨੀਆ ਦੇ ਨਾਲ ਹੁਣ ਜੁੜ ਰਿਹਾ ਹੈ, ਕਿਉਂਕਿ ਗਲੋਬਲਾਈਜੇਸ਼ਨ ਤੋਂ ਬਾਅਦ ਦੁਨੀਆ ਇੱਕ ਪਿੰਡ ਬਣ ਗਈ। ਸੋ ਇਸ ਤਰ੍ਹਾਂ ਦੀ ਬਹੁਤ ਜ਼ਰੂਰਤ ਹੈ। ਸੋ ਇਸ ਵਕਤ ਸਾਡੇ ਕੋਲੇ ਮੋਹਾਲੀ, ਸਾਹਨੇਵਾਲ, ਹਲਵਾਰਾ, ਬਠਿੰਡਾ, ਪਠਾਨਕੋਟ, ਆਦਮਪੁਰ ਤੇ ਅੰਮ੍ਰਿਤਸਰ, ਇਹ ਸਾਡੇ ਕੋਲੇ ਹਵਾਈ ਪੱਟੀਆਂ ਹੋ ਗਈਆਂ ਜਿਹੜੀਆਂ ਚੱਲ ਰਹੀਆਂ ਨੇ ਤੇ ਕੁਝ ਆਉਣ ਵਾਲੇ ਦਿਨਾਂ ਚੱਲਣਗੀਆਂ।